ਆਪਾਂ ਤਾਂ ਇੱਥੇ ਹੀ ਖੜ ਜਾ। ਮੈਂ ਤਾਂ ਇੱਥੋਂ ਦੀ ਨਿਕਲ ਕੇ ਗਈ।
ਹਾਂ।
ਆ ਬਾਪੂ ਤੋਂ ਬਾਹਰੋਂ ਆਇਆ ਸੀ ਅੱਜ ਤੇ ਆਏ ਜੇ ਉਹ ਕਮਰੇ 'ਚ ਵੜ ਗਿਆ ਤਾਂ ਤੇ ਤੂੰ ਦੇਖ ਕੇ ਤਾਂ ਕੀ ਕਰੀ ਜਾਂਦਾ ਤੇ ਜਿਹੜੇ ਬੂਟ ਸ਼ੂਟ ਸ਼ਾਟ ਨੇ ਕੀ ਪੈਸੇ ਨਾ ਹੀ ਦਿੰਦਾ ਹੋਵੇ।
ਅੱਛਾ।
ਅੱਜ ਆਪਾਂ ਪੂਰੀ ਨਿਗਾਹ ਰੱਖਾਂਗੇ, ਫੜਨੇ ਆ।
ਦੇਖਦੀ ਆ, ਮੈਂ ਦੇਖਦੀ ਆ।
ਯਾਦ ਕਰਕੇ ਦੇਖ ਕੇ ਆ।
ਉਹ ਆਪਾਂ ਨੂੰ ਕਹਿ ਦਿੰਦੇ ਆ ਨਾ।
ਆਪਾਂ ਨੂੰ ਕਹੇ ਹਾਂ, ਤੂੰ ਦੇਖ ਕੇ ਆ, ਤੂੰ ਇੱਧਰ ਦੀ ਜਾ ਵੜ।
ਚੱਲ ਮੈਂ ਦੇਖ ਕੇ ਆਉਂਦੀ। ਦੇਖਦੀ ਆ, ਇੱਧਰ ਕੀ ਬੋਲ।
ਹਾਂ, ਮੈਂ ਉਹਨੇ ਕੰਮ ਕਰਦੀ।
ਦੇਖ ਨੀ, ਪੈਸੇ ਗਿਣੀ ਜਾਂਦਾ ਗਾ, ਦੇਖ ਲੈ। ਜੇ ਉਹ 10 ਰੁਪਏ ਮੰਗ ਲਏ ਤਾਂ ਨਿਕਲਦੇ ਨਹੀਂ ਇਹਨਾਂ ਕੋਲ। ਪਤਾ ਨਹੀਂ ਕਿੰਨੇ ਇੱਥੇ ਕਿੰਨੇ ਲੈ ਆਇਆ ਬਾਬੂ।
ਉਹ ਕਿਹੜੇ ਭਾਈ, ਇਹ ਤਾਂ ਸਾਰਾ ਸੌ ਰੁਪਈਏ ਹੀ ਸਾਰਾ 3000।
ਕਿੱਥੋਂ ਲੈ ਆਇਆ ਇੰਨਾ ਇਹ ਬੂ? ਮੈਂ ਵੱਡੀ ਫਸਦੀ ਆ ਜਾ ਕੇ ਵੀ। ਆ ਦੇਖ ਲੈ ਭੈਣੇ,
ਹੁਣ ਕਿਹੜੇ ਲੋਟ ਆ ਭਾਈ ਇਹ? ਹੈਂ, 100 ਰੁਪਏ ਕੋਈ 100 ਦਾ
ਲੈ ਭਾਈ, ਮੈਂ ਤਾਂ ਟੂਟੀ ਟਾਟੀ ਬੰਦ ਕਰਾਉਣੀ।
ਉਹ 10 ਨੂੰ ਲਈ ਫਿਰਦਾ ਨੋਟ।
ਲਿਆਉਣਾ ਹੁੰਦਾ।
ਹਾਂ, ਕਿੱਥੋਂ ਲਿਆਇਆ?
ਹੋਰ ਪਤਾ ਨਹੀਂ ਕਿੱਥੋਂ ਲਿਆ, ਕੀ ਪਤਾ ਕਿੱਥੋਂ ਲਿਆਏ ਇਹਨੇ। ਮੰਮੀ ਨੇ ਦੱਸੀ।
ਮੰਮੀ ਨੂੰ ਕੀ ਦੱਸਣਾ?
ਕੋਈ ਕੋਈ ਗੱਲ ਹੈ ਇਹਨਾਂ ਦੀ ਤਾਂ।
ਕੋਈ ਨਹੀਂ, 2 ਮਿੰਟ ਤੂੰ ਖੜ ਜਾ, ਕੀ ਪਤਾ ਕਿੱਥੋਂ ਬਾਹਰੋਂ ਲਿਆਇਆ ਹੋਵੇ ਜਾਂ ਕਿਸੇ ਮੰਮੀ ਨੇ ਆਖਿਆ ਹੋਵੇ ਕਿਸੇ ਦੇ।
ਬਾਹਰ ਹੁਣ ਕੀ ਹੈ, ਆਪਾਂ ਕੋਲ ਪੁੱਛ ਤਾਂ ਲਈਏ।
ਚੱਲ ਕੋਈ ਨਹੀਂ, ਦੇਣੇ ਆਪਾਂ। ਕੋਈ ਨਹੀਂ, ਤੂੰ 2 ਮਿੰਟ ਖੜ, ਦੇਖ ਲੈ ਵੀ ਕਿੱਥੇ ਰੱਖੂ ਰੁੱਖੂਗਾ, ਫੇਰ ਆਪਾਂ ਸਬੂਤ ਵੀ ਦੇਵਾਂਗੇ। ਹੁਣ ਆਏ ਅੰਨੇ ਤੇ ਮੰਮੀ ਨੂੰ ਕਹਿਤਾ ਹਜੇ ਕੋਈ।
ਹਜੇ ਤਾਂ ਮੇਰੀ ਗੱਲ ਸੁਣੋ, ਗਿਣੀ ਜਾਂਦਾ, ਉੱਤੇ ਫੜਾ ਦਿੰਦੇ ਆਗੇ, ਆ ਜਾ।
ਉੱਤੇ ਤਾਂ ਫੜਾ ਦਿੰਨੇ ਆ। ਹਾਂ ਹਾਂ ਕਰ, ਫਿਰ ਤੂੰ ਜਾ, ਤੂੰ ਹੀ ਦੇਖ ਕੇ ਆਈ ਆ, ਚੱਲ।
ਮੰਮੀ। ਹਾਂ, ਪਾਪਾ ਪੈਸੇ ਲਈ ਫਿਰਦਾ 500-500 ਦੇ ਨੋਟ। ਤੁਸੀਂ ਦਿੱਤੇ ਆ?
500-500 ਦੇ ਨੋਟ ਤੁਸੀਂ
ਮੈਂ ਕਿੱਥੋਂ ਦੇ ਤੇ ਮੇਰੇ ਕੋਲ ਕਿੱਥੋਂ ਆ ਗਏ? ਕਿੱਥੋਂ ਲਿਆਇਆ ਪਾਪਾ?
ਪਤਾ ਨਹੀਂ ਭੈਣੇ, ਉਹ ਤਾਂ ਬੈਠਾ ਗਿਣੀ ਜਾਂਦਾ ਕੱਲੇ ਕੱਲੇ।
ਕੀ ਪਤਾ ਕੀ ਰਾਹ ਦੇਖਾ ਦਿਖਾ ਮੈਂ ਖੜੀ ਆ।
ਆ ਜਾ, ਇਹ ਤਾਂ ਦੇਖ ਕੇ ਹੀ ਇਹਨੇ ਮੈਨੂੰ ਦੱਸਿਆ।
ਮੈਨੂੰ ਨਹੀਂ ਪਤਾ ਫਿਰ ਕਿੱਥੋਂ ਲਿਆਇਆ ਲੁਇਆ ਉਹ।
ਕੀ ਪਤਾ, ਉਹ ਦੇਖ ਨਹੀਂ ਜਾਂਦਾ ਬੱਚਾ।
ਹਾਂ, ਉਹ ਦੇਖ ਲੈ ਭਲਾ, ਜਾ ਸਿਮਰੇ ਦਿਖਾ ਕੇ ਆ।
ਉਹ ਦੇਖੋ।
ਉਹਦਾ ਡੈਰੀ ਆ, ਕਿਹੜੇ ਪੈਸੇ ਆ? ਡੈਰੀ ਆ।
ਆ ਦੇਖ, ਆ ਹੈਗੇ ਤਾਂ 500-500 ਦੇ ਨੋਟ।
ਮੈਂ ਪੈਸੇ ਕਿੱਥੋਂ ਲਿਆਇਆ?
ਉਹ ਪੈਸੇ ਕਿੱਥੇ ਆ? ਡੈਰੀ ਆ, ਉਹ ਵੀ ਮਰੀ ਜਾਂਦੇ ਨੇ।
ਹਾਏ ਬੇਬੇ, ਹੈਗੇ ਤਾਂ 500-500 ਦੇ।
ਕੋਈ ਕੋ ਮਾਰੇ ਕੋਲ ਲਗਾਉਂਦੇ ਹੋਣਗੇ।
ਉਹ ਭੁਲੇਖਾ ਪੈ ਗਿਆ ਡੈਰੀ ਦੇ ਪੇਜ ਸੀ।
ਨਾ ਨਾ, ਹੈਗੇ ਸੀ ਯਾਰ, ਮਨੂੰ ਬਾਹਰ ਖੜ ਕੇ ਦੇਖ ਕੇ ਆ ਤਾਂ ਕੌਣ ਹੈ।
ਦੇ।
ਮੈਂ ਦੇਖ।
ਇੱਥੇ ਆਪਾਂ ਬੋਲੀ ਜਾਵਾਂਗੇ।
ਹਾਂਜੀ ਹਾਂਜੀ, ਲੈ ਮੱਖਣ ਕਾ ਘਰ ਇਹੀ ਆ?
ਹਾਂਜੀ, ਇਹੀ ਆ। ਕੌਣ?
ਆਮਨੇ ਕਾ।
ਹਾਂਜੀ, ਇਹੀ ਆ।
ਮੈਂ ਤਾਂ ਘਰ ਪੁੱਛ ਪੁੱਛ ਕੇ ਆਈ ਆ ਭਾਈ।
ਕੋਈ ਨਾ, ਆ ਜਾ ਬੇਬੇ।
ਹੋਰ ਉਹ ਤੇਰੀ ਮੰਮੀ ਹੈਗੀ ਘਰੇ?
ਹਾਂ, ਹੈਗੀ ਆ ਬੇਬੇ, ਆ ਜਾ।
ਅੱਛਾ।
ਪਛਾਣਿਆ ਨੀ ਬੇਬੇ ਤੁਸੀਂ ਕੌਣ?
ਅਸੀਂ ਤਾਂ ਮਾੜਾ ਮੋਟਾ ਗੁਰਦੁਆਰੇ ਜਾਂਦੀ ਹੁੰਦੀ ਸੀ ਵੀ ਲੈ ਤੇਰੀ ਮੰਮੀ ਨੂੰ ਤਾਂ ਮੈਂ ਜਾਣ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਹੋਰ ਬੇਬੇ ਕਿਵੇਂ ਇੱਥੇ ਹੀ ਆ ਤੁਸੀਂ?
ਆ ਇੱਥੇ ਹੀ ਆ ਗਿਆ। ਉਹ ਪਰਲੇ ਪਾਸੇ, ਪਰਲੇ ਪਾਸਿਓਂ ਮੈਂ ਤਾਂ।
ਅੱਛਾ, ਚੱਲ ਅਸੀਂ ਤਾਂ ਜਾਣਦੇ ਨਹੀਂ। ਕੋਈ ਨਹੀਂ ਬੇਬੇ, ਆ ਜਾਓ। ਕੋਈ ਨੀ।
ਉਹ ਤੇਰਾ ਪਾਪਾ ਇਹਨੂੰ ਐ ਤਾਂ ਜਾਣਦੀ ਨੀ, ਉਹਨੇ ਤੇਰੀ ਮੰਮੀ ਦਾ ਨਾਂ ਲੈਤਾ।
ਅੱਛਾ।
ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਨੇ, ਭੈਣ ਨੇ ਭੇਜੇ ਤੇਰੇ ਲਈ।
ਹਾਂ,
ਬੂ
ਹੋਰ ਮੈਥੋਂ ਤਾਂ 10,000 ਰੁਪਇਆ ਫੜ ਲਿਆ ਆ।
ਤਾਂ ਹੀ ਉਹ ਗਿਣੀ ਜਾਂਦਾ ਸੀ।
ਹਾਏ ਬਾਖਰੂ।
ਹੋਰ ਉਹ ਤੇਰੀ ਮੰਮੀ ਨੇ ਕਰਕੇ ਮੈਂ ਦੇਤੇ, ਮੈਂ ਕਿਹਾ ਲਾ ਊਂ ਤਾਂ ਭੈਣ ਨੇ ਆਉਣਾ ਸੀ।
ਇਹ ਚਲ ਮੈਂ ਬੋਲ ਮਾਰ ਦੂੰ ਮੰਮੀ।
ਫੇਰ ਮੈਂ ਆਖਿਆ
ਆ ਨਾ ਬੇਬੇ ਆਈ ਇੱਕ ਵਾਰ।
ਹਾਂ ਭੈਣੇ, ਸਤਿ ਸ੍ਰੀ ਅਕਾਲ ਭੈਣੇ, ਹੋਰ ਕਿਵੇਂ?
ਸਤਿ ਸ੍ਰੀ ਅਕਾਲ ਭੈਣੇ। ਵਧੀਆ ਭੈਣੇ।
ਹੋਰ
ਬਹਿ ਜਾ।
ਭੈਣੇ ਮੈਂ ਕਿਹਾ ਮੈਂ ਤਾਂ ਕਈ ਦਿਨ ਹੋ ਗਏ ਡੀਕਦਿਆਂ ਨੂੰ, ਮੈਂ ਕਿਹਾ ਫੜਾ ਜਾਣਗੇ, ਕਹਿੰਦੇ ਦੂਜੇ ਦਿਨ ਪੈਸੇ ਫੜਾ ਜਾਣਗੇ।
ਕਿਵੇਂ ਆ? ਕੌਣ ਲਿਆ ਸੀ ਪੈਸੇ ਭੈਣੇ?
ਆਪਣਾ ਭਾਈ ਮੱਖਣ ਲਿਆਇਆ ਤੇਰਾ ਨਾਂ ਲੈ ਕੇ।
ਆ ਜਾ ਚੱਕ ਲਾ ਤੂੰ ਹਜੇ ਕਹਿੰਦੀ ਮੈਨੂੰ ਪਤਾ ਨਹੀਂ।
ਹੋਰ ਮੈਨੂੰ
ਘਰੇ ਤਾਂ ਮੈਂ ਦੱਸਿਆ ਹੀ ਨਹੀਂ, ਮੈਨੂੰ ਕੀ ਪਤਾ ਹੁਣ।
ਮੈਂ ਤਾਂ ਵਿਆਹ ਜਾਣਾ ਸੀ ਭੈਣੇ।
ਲੈ ਦੱਸ ਆ ਕਰਨਾ ਸਿਮਰੇ, ਉਹ ਵੀ ਤਾਂ ਉਹੀ ਗੱਲ
ਦੇਖ ਲਾ, ਮੈਂ ਕਿਹਾ
ਕਹਿੰਦਾ 2 ਦਿਨਾਂ ਦੀ ਖਾਤਰ ਮੰਗਾਏ ਨੇ ਤੇਰੀ ਭੈਣ ਨੇ।
ਕਰਦੇ ਸੀ ਸਾਡੇ ਸੀ।
ਮੈਂ ਆਖਿਆ ਚੱਲ ਕੋਈ ਨਾ ਭਾਈ, ਜੇ ਹੁਣ ਵਿਚਾਰੀ ਨੇ ਮਾੜਾ ਮੋਟਾ ਗੁਰਦੁਆਰੇ ਆਪਾਂ ਟੱਕਰਦੀ ਆ ਕਿਤੇ ਚੱਲ ਮੈਂ ਆਖਿਆ ਏਡੀ ਦੂਰ ਭੇਜੀ ਆ ਮਾਨ ਨਾਲ ਉਹਨੇ, ਮੈਂ ਕਿਹਾ ਚੱਲ ਕੋਈ ਨਾ।
ਗੁਰਦੁਆਰੇ, ਹਾਂ।
ਕਹਿੰਦਾ ਪਰਸੋਂ ਨੂੰ ਫੜਾ ਜੀ।
ਨਾ ਭੈਣੇ, ਮੈਂ ਨਹੀਂ ਭੇਜਿਆ, ਤੂੰ ਦੇਣੇ ਨਹੀਂ ਸੀ ਉਹਨੂੰ ਭੈਣੇ।
ਫਿਰ ਭੈਣੇ ਹੁਣ ਮੈਨੂੰ ਤਾਂ ਕੀ ਪਤਾ ਤੁਹਾਡੇ ਘਰੇ,
ਮੈਂ ਬੋਲ
ਹਾਂ, ਬੋਲ ਮਾਰ ਕੇ ਲਿਆ, ਉਹਨੂੰ ਸੱਦ ਕੇ ਲਿਆ।
ਹੁਣ ਘਰੇ ਤਾਂ ਮੈਨੂੰ ਭੈਣੇ ਇਹੋ ਜਿਹਾ ਕੰਮਾਂ ਦਾ ਕੀ ਪਤਾ।
ਇਹ ਵੀ ਬੇਬੇ ਸਾਨੂੰ ਕੀ ਪਤਾ, ਸਾਨੂੰ ਤਾਂ ਉਹੀ ਗੱਲ ਸੀ, ਇਹਨੂੰ ਪੁੱਛ ਕੇ ਆਏ ਤੇਰੀ ਆ।
ਤੂੰ ਭੈਣੇ ਦੇਣੇ ਨਹੀਂ ਸੀ, ਮਾੜੀ ਗੱਲ ਤਾਂ ਤੇਰੀ ਹੈ ਜਿਹੜੀ ਨੇ ਦਿੱਤੇ ਹੈ,
ਹਾਂ,
ਮੈਂ ਭੈਣੇ ਹੁਣ ਮੈਂ ਤਾਂ ਆਖਿਆ ਜਦੋਂ ਇਹਨੇ ਨਾਂ ਲਏ ਤਾਂ ਕਹਿੰਦਾ ਫਲਾਨੀ ਗਲੀ ਚ ਆ, ਉਹ ਸਾਨੂੰ ਗੁਰਦੁਆਰੇ ਟੱਕਰਦੀ ਹੁੰਦੀ ਹੈ।
ਤੂੰ ਮੈਨੂੰ ਪੁੱਛ ਕੇ ਦੇਣੇ ਸੀ।
ਆ ਉਹ ਭਾਈ ਕੀ ਹੋ ਗਿਆ?
ਲੈ ਭਾਈ ਉਹੀ ਪੈਸੇ ਜਿਹੜੇ ਤੂੰ ਫੜ ਕੇ ਲਿਆਇਆ ਮੇਰੇ ਤੋਂ 10,000 ਰੁਪਇਆ, ਪੈਸਿਆਂ ਨੂੰ ਆਈਆਂ ਭਾਈ ਜਿਹੜੇ ਲਿਆਇਆ ਸੀ।
ਉਹ ਮੁੰਡਾ ਉਹ ਭਾਈ ਮੈਂ ਲਾਲਾ ਦੇ ਤੇ ਸੀ, ਮੈਂ ਤੁਸੀਂ ਭੁੱਲ ਗਏ।
ਨਾ ਨਾ ਨਾ
ਕਿਉਂ ਸਿਮਰੇ, ਲੈ ਦੱਸ।
ਨਾ ਮੇਰੀ ਗੱਲ ਸੁਣ ਭੈਣ, ਕਹਿੰਦੀ 10,000 ਰੁਪਇਆ ਲਿਆ,
ਹਾਂ,
10 ਲਿਆ,
ਕਾਹਦੇ ਵਾਸਤੇ ਲਿਆ ਸੀ ਮੈਨੂੰ ਆਏ ਦੱਸ।
ਉਹ ਹੁਣ ਮੈਨੂੰ ਲੋੜ ਸੀ ਘਰੇ।
ਤੇ ਲੋੜ ਤਾਂ ਸੀ ਫਿਰ ਸਾਨੂੰ ਵੀ ਦੱਸ ਲੈ, ਕੱਲ ਨਾ ਗਈ ਜਾਂਦਾ ਸੀ, ਅਸੀਂ
ਨਹੀਂ ਨਹੀਂ ਜਾਂਦਾ ਸੀਗਾ। ਹਾਂ,
ਇਹਦਾ ਨਾਂ ਲਿਆ ਸੀ ਨਾ ਤੂੰ ਮੇਰੇ ਕੋਲ ਜਾ ਕੇ,
ਕਿਵੇਂ ਨਹੀਂ ਗੱਲ।
ਹਾਂ ਭਾਈ ਮੈਂ
ਫਿਰ ਮੈਂ ਦੇ ਦਿੱਤਾ ਬਸ।
ਨਾ ਤੂੰ ਮੇਰਾ
ਹੁਣ ਕਿਵੇਂ ਅਲਕਾ ਤੂੰ ਬੋਲਦਾ, ਫਿਰ ਆਪਾਂ ਇਹਨੂੰ ਕੀ ਆਖ ਲੈਣਾ ਦੱਸ।
ਨਾ ਤੂੰ ਮੈਨੂੰ ਆਏ ਦੱਸ ਵੀ ਕਾਹਦੇ ਵਾਸਤੇ ਲਿਆ ਸੀ, ਕੀ ਤੂੰ ਘਰੇ ਕੀ ਖਰੀਦਿਆ ਹੈ?
ਕੋਈ ਮੈਨੂੰ ਲੋੜ ਸੀ ਕਿਸੇ ਦੇ ਦੇਣੇ ਸੀ, ਮੈਂ ਤੇਲ ਪਾਣੀ ਦੇ।
ਲੈ
ਦੇਣੇ ਸੀ ਫਿਰ ਤੂੰ ਮੇਰਾ ਨਾਂ ਲੈ ਕੇ ਲਿਆਉਣੇ ਸੀਗੇ ਹੈਂ?
ਉਹ ਤੈਨੂੰ ਜਾਣਦੀ ਸੀ ਇਹ ਤਾਂ ਕਰਕੇ
ਜਾਣਦੀ ਸੀ ਫਿਰ ਇਹ ਜਾਣਦੀ, ਗਲਤੀ ਤਾਂ ਇਹਦੀ ਜਿਹੜੀ ਨੇ ਦਿੱਤੇ, ਮੈਂ ਤਾਂ ਗੁਰਦੁਆਰੇ
ਮੈਨੂੰ ਇਹ ਜਾਣਦੀ
ਭੈਣੇ ਹੁਣ ਗਲਤੀ ਮੇਰੀ ਤਾਂ ਆਪੇ ਆ,
ਟੱਕਰੀਆਂ।
ਮੈਨੂੰ ਤਾਂ ਜਾਣਦੀ ਨਹੀਂ ਸੀ।
ਜਦੋਂ ਮੈਂ ਡੰਗ ਸਾਰਤਾ,
ਚੱਲ
ਨਹੀਂ ਉਹਨਾਂ ਨੂੰ ਕੁਛ
ਨਾ
ਦੇ ਦਾਂਗੇ, ਦਬਦੇ ਆ
ਮੰਗਾ ਕੇ ਦੇਣੇ ਸੀਗੇ।
ਉਹ ਜੇ ਕਦੋਂ ਦੇਵੇਂਗਾ?
ਜਦੋਂ ਮੈਨੂੰ ਐ ਹੋ ਗਿਆ ਵੀ ਜਦੋਂ ਇਹਨੇ ਨਾਂ ਤੇਰੀ
ਦੇ ਦਾਂਗੇ, ਕੋਈ ਦਬਦੇ ਨਹੀਂ ਗਿਆ।
ਨਹੀਂ ਬੇਬੇ, ਤੂੰ ਸਾਡੀ ਮੰਮੀ ਨੂੰ ਗੁਰਦੁਆਰੇ ਜਾਣਦੀ ਸੀ, ਅੱਜ ਤੂੰ
ਮੰਮੀ ਦਾ ਲੈਤਾ
ਦੇ ਦਾਂਗੇ, ਦੇ ਦਾਂਗੇ,
ਸਾਡੇ ਘਰੇ ਆ ਗਈ ਜੇ ਘਰ।
ਗਲਤੀ ਤਾਂ ਭੈਣੇ।
ਦੇ ਦਾਂਗੇ, ਆਹੋ
ਹਾਂ,
ਘਰ ਤਾਂ
ਕੋਈ
ਗਲਤੀ ਤੇਰੀ ਆ।
ਮੈਂ
ਦਬਦੇ।
ਕੰਨ ਝਾੜਦਾ ਹੁਣ ਦੱਸ, ਸਾਡਾ ਉਹ ਮਸਾ ਕਮਾਉਂਦੇ ਆ, ਇਹ ਮੰਮੀ ਨੇ ਨੀ ਮਾਰੀ ਦਿੱਤੇ, ਹੁਣ
ਹਾਂ, ਕੌਣ ਦਊਗਾ ਲੈ?
ਭੈਣੇ ਮੈਂ ਤਾਂ ਦੇਖ ਵਿਆਹ ਜਾਣਾ
ਦੱਸ ਤੇਰਾ ਦੱਸ ਦੇਊ ਕੌਣ?
ਹਾਂ,
ਕੱਲ ਨੂੰ,
ਹਾਂ,
ਅੱਛਾ
ਮੈਨੂੰ ਤਾਂ ਅੱਜ ਅੱਜ ਪੈਸੇ ਚਾਹੀਦੇ।
ਨਾ ਭਾਈ, ਇਹ ਤਾਂ ਨਹੀਂ ਬਣਦੇ ਅੱਜ ਅੱਜ।
ਸਾਨੂੰ ਦਿੱਤੇ ਨਹੀਂ ਸੀਗੇ।
ਪੈਸੇ ਭੈਣੇ ਹੁਣ ਜਿਹੜੇ ਨੇ ਦਿੱਤੇ ਆ ਉਸੇ ਤੋਂ ਲੈ ਲੈ। ਮੈਂ ਤਾਂ ਹੁਣ ਉਹੀ ਗੱਲ, ਆਪਾਂ ਤਾਂ ਗੁਰਦੁਆਰੇ ਟੱਕਰੀਆਂ ਸੀ, ਆਪਾਂ ਕਿਹੜਾ ਕੋਈ ਉਹੀ ਗੱਲ ਵੀ।
ਹਾਂ, ਅਸੀਂ ਤਾਂ ਬਾਈ ਤੈਨੂੰ ਜੇ ਬਾਹਲਾ ਚੱਲ ਤੂੰ ਸਾਡੇ ਘਰੇ ਆ ਗਈ, ਅਸੀਂ ਆਉਣਾ ਚੱਲ ਇਹਨੂੰ ਮੋਹਾਂ, ਚੱਲ ਭਾਈ ਅਸੀਂ ਆਪਦੇ ਸਹੁਰੇ ਦੀ ਵੀ ਲਾਜ ਰੱਖਾਂਗੇ, ਅਸੀਂ ਤਾਂ ਹਜ਼ਾਰ ਹਜ਼ਾਰ ਕਰਕੇ ਦੇਵਾਂਗੇ।
ਭਾਈ ਇਹ ਤਾਂ ਟਾਈਮ ਮਾੜਾ ਆ ਗਿਆ। ਲੈ ਭਾਈ ਹੁਣ ਤੂੰ ਦੱਸ, ਇਹ ਤਾਂ ਹੁਣ ਕਹਿੰਦੀ ਵੀ ਮੈਂ ਤਾਂ ਦੇਣੇ ਨਹੀਂ ਤੇ ਇਹਨੂੰ, ਮੈਂ ਤਾਂ ਇਹਦੇ ਕਰਕੇ
ਫਿਰ ਇਹੀ ਲੈ ਭੈਣੇ, ਇਹੀ ਦੇਊਗਾ, ਮੈਂ ਹੁਣ ਦੱਸ ਕਿੱਥੋਂ ਦੇਵਾਂ ਹੈਂ?
ਉਹ ਦੇ ਦਾਂਗੇ ਭਾਈ, ਦੇ ਦਾਂਗੇ,
ਟਾਈਮ ਮਾੜਾ ਆ ਗਿਆ।
ਮੈਂ ਕਿਹੜਾ ਕੋਈ ਕੰਮ ਕਰਦੀ ਆ?
ਮੈਂ ਵਿਆਹ ਜਾਣਾ ਹੈ, ਵਿਆਹ ਜਾਣਾ ਕੱਲ ਨੂੰ।
ਕੋਈ ਨਹੀਂ ਦੇ ਦਾਂਗੇ ਭਾਈ, ਦੇ ਦਾਂਗੇ। ਉਹ ਕੋਈ ਨਹੀਂ ਭਾਈ, ਕੱਟਾ ਖੜਾ ਨਾ ਵੇਚ ਕੇ ਦੇ ਦਾਂਗੇ।
ਵੇਚ ਦੇ ਫਿਰ ਮੇਰੇ ਕੋਲ ਤਾਂ ਭਾਈ, ਮੈਂ ਤਾਂ ਇੱਥੇ ਹੀ ਬੈਠੀ ਹਾਂ ਜਿੰਨਾ ਚਿਰ ਦਿੰਦਾ ਨੀ।
ਹਾਂ ਕੋਈ ਨੀ, ਤੂੰ ਭਾਈ ਕੱਟੇ ਦੇ ਜਾ।
ਮੈਂ ਆ ਬੈਠੀ ਹਾਂ, ਮੈਂ ਕੱਟਾ ਵੇਚ ਮੇਰੇ ਕੋਲ, ਬੱਕਰਾ ਵੇਚ, ਚਾਹੇ ਮੈਨੂੰ ਤਾਂ ਪੈਸੇ ਦੇ।
ਲੈ ਦੇ ਪਾਪਾ ਨੂੰ ਪੈਸੇ।
ਹਾਂ ਮੈਂ ਤਾਂ ਆ ਬੈਠੀ
ਨਾ ਤੈਨੂੰ ਸ਼ਾਮ ਸੰਗ ਮੰਗਣੀ ਚਾਹੀਦੀ ਹੈ।
ਇਹ ਤਾਂ 10,000 ਲਿਫਾਫਾ ਕਰਕੇ ਧਰਤਾ ਮੇਰਾ।
ਉਹ ਚੱਲ ਦੇ ਜਾਂਗੇ, ਤੈਨੂੰ ਜਾਣਦੀ ਸੀ।
ਮੇਰੇ ਕੋਲੇ ਕਿਹੜਾ ਭੈਣੇ ਬਈ ਅੱਬਲ ਹੁੰਦੇ ਨੇ ਪੈਸੇ।
ਦੇ ਦੇਗਾ, ਦੇਵੇਂਗਾ ਕਿੱਥੋਂ ਹੁਣ?
ਦੇ ਦਾਂਗੇ, ਕੱਟਾ ਖੜਾ ਬੱਕਰਾ ਖੜਾ ਵੇਚ ਜਾਂਗੇ।
ਮੈਂ ਤਾਂ ਵਿਆਹ ਜਾਣ ਕਰਕੇ ਤਿੰਨ ਦੇ ਵਿਆਜ ਤੇ ਚੱਕੇ ਹੋਏ ਨੇ ਮੇਰੇ ਕੋਲੇ।
ਨਾ ਪਹਿਲਾਂ ਤੈਨੂੰ ਆਇਆ ਦੱਸ ਵੀ ਲੋੜ ਕੀ ਸੀ?
ਚੱਲ ਕੋਈ ਨੀ ਸਿਮਰੇ, ਆਪਾਂ ਕੀ ਲੈਣਾ ਹੁਣ, ਆਪਣੇ ਬੁੜਾ ਬੁੱਢੀ ਸਮਝਣਗੇ, ਤੂੰ ਕਿਉਂ ਬੋਲੀ ਜਾਂਦੀ ਹੈ ਵਿੱਚ?
ਇਹ ਤਾਂ ਇੱਕ ਵਾਰ ਮੈਨੂੰ ਚਾਹੀਦੇ ਸੀ, ਚਾਹੀਦੇ।
ਨੇ ਆਪਣੀ ਬੇਇੱਜ਼ਤੀ ਹੁੰਦੀ ਆ, ਗਾਲਾਂ ਨੂੰ ਦੇਖਣਾ।
ਬੇਇੱਜ਼ਤੀ ਹੁੰਦੀ ਆ ਫਿਰ ਬੇਬੇ ਨੂੰ ਕਹਿੰਦਾ ਭਾਈ ਵੀ ਇਸ ਤਾਂ ਹਜ਼ਾਰ ਹਜ਼ਾਰ ਕਰਕੇ ਦੇਵਾਂਗੇ ਮਹੀਨੇ ਤੋਂ ਲੈਣੇ ਲੈ ਲੈ, ਨਹੀਂ ਲੈਣੇ ਨਾ।
ਕੁੜੇ ਪੁੱਤ, ਮੈਂ ਤਾਂ ਵਿਆਹ ਜਾਣਾ, ਮੇਰੇ ਤਾਂ ਤਿੰਨ ਦੇ ਵਿਆਹ ਤੇ ਫੜੇ ਹੋਏ ਨੇ, ਮੈਂ ਤਾਂ ਕੱਲ ਨੂੰ ਵਿਆਹ ਜਾਣਾ ਭੈਣੇ।
ਹਾਂ
ਤੇ ਭੈਣੇ, ਗਲਤੀ ਤੇਰੀ ਹੈ, ਤੂੰ ਉਹੀ ਗੱਲ ਇਹਨੂੰ ਕਿਉਂ ਦਿੱਤੇ ਹੈ?
ਹਾਂ ਪੁੱਤ, ਮੁੱਲ ਲਾ ਕੇ ਦੇਣੇ ਸੀ ਪੈਸੇ।
ਅੱਜ ਭੈਣੇ, ਅੱਜ ਕੱਲ੍ਹ ਐ ਨਹੀਂ ਨਾ ਟਾਈਮ ਹੈਗਾ, ਮਾੜਾ ਟਾਈਮ ਆ ਰਿਹਾ ਆ।
ਤੇ ਹੋਰ ਹੁਣ ਹੈ
ਬੈਠੀਆਂ ਉਰੇ, ਲਿਆ ਦੇ ਮੈਨੂੰ ਪੈਸੇ ਕਿੱਥੋਂ ਲਿਆ।
ਲੈ ਕੇ ਦੇਵਾਂ ਪਾਣੀ ਕਿਤੋਂ ਲਿਆ ਕੇ ਦੇ।
ਲਿਆ ਕੇ ਹੁਣ ਇਹ ਕਿੱਥੋਂ ਦੇ ਆ ਬੈਠਾ ਇਹਦਾ ਤੇ ਘਰੇ ਭੈਣ ਘਰੇ ਭੈਣੇ ਜੇ ਫੜਾਏ ਹੁਣ ਤਾਂ
ਹਾਂ, ਲਿਆ ਕੇ ਵਰਤੇ ਨੇ ਮੁੰਡਿਆਂ ਨੂੰ ਕਹੋ ਆਪਦਿਆਂ ਨੂੰ।
ਕਹਿੰਦੇ ਨੇ ਭਾਈ ਰੌਲਾ ਹੈ।
ਅਸੀਂ ਦੇ ਦਈਏ, ਸਾਨੂੰ ਤਾਂ ਇਹ ਨਹੀਂ ਪਤਾ ਵੀ ਤੈਥੋਂ ਇਹ ਪੈਸੇ ਲਿਆਇਆ ਹੈ।
ਜੇ ਮੇਰੀ ਨੂੰਹ ਪੁੱਤ ਵੀ ਵਾਲੇ ਭੈੜੇ ਨੇ, ਜੇ ਉਹਨਾਂ ਨੂੰ ਪਤਾ ਲੱਗ ਗਿਆ ਕੱਲ ਨੂੰ ਵਿਆਹ ਜਾਣਾ ਹੀ, ਪੈਸੇ ਤਾਂ ਬੁੜੀ ਨੂੰ ਚੱਕ ਕੇ ਫੜਾ ਕੇ। ਉਹ ਮੇਰੇ ਨੂੰਹ ਪੁੱਤ ਉਦੋਂ 12 ਤਾੜੇ ਨੇ ਭੈਣੇ, ਮੈਨੂੰ ਘਰੋਂ ਕੱਢਣਗੇ।
ਫਿਰ ਬੇਬੇ, ਤੂੰ ਉਹਦੇ ਇਹਨੂੰ ਗੁਰਦੁਆਰੇ ਦੇਖਣ ਦੀ, ਫਿਰ ਤੂੰ ਸਾਡਾ ਘਰ ਪੁੱਛ ਕੇ ਦੇਖ ਕੇ ਜਾਂਦੀ, ਤੂੰ ਤਾਂ ਬਿਨਾਂ ਚੱਕੇ
ਉਹਦੇ ਰਾਤ ਨੂੰ ਤੈਨੂੰ ਭੇਜ
ਉਹਨੇ ਮੈਨੂੰ ਕਹਤਾ, ਮੈਨੂੰ ਭੈਣੇ ਦੱਸ ਕੇ ਲਿਆਂਦਾ ਹੈ, ਕਹਿੰਦਾ ਉਹ ਤੇਰੀ ਭੈਣ ਨੂੰ ਲੋੜ ਪੈ ਗਈ, ਕੱਲ ਨੂੰ ਫੜਾ ਦੇਣੀ।
ਪੈਸੇ ਦੇ ਤੇ। ਹੋਰ ਤੂੰ ਉਹੀ ਗੱਲ ਲੈ ਹੈ।
ਆਹ ਗੱਲ ਹੋਈ ਆ ਮੂੰਹ ਤੇ।
ਚੱਲ ਤੂੰ ਕੋਈ ਨੀ, ਮੈਂ ਤਾਂ ਘਰੇ ਜਾ ਫਿਰ ਦੇ
ਮੇਰੀ ਗੱਲ ਸੁਣ,
ਹਾਂ,
ਆਵਾਂਗੇ।
ਭੈਣ ਨੂੰ ਲੋੜ ਹੁੰਦੀ ਤਾਂ ਭੈਣ ਆਪ ਹੀ ਲੈ ਆਉਂਦੀ ਹੈ।
ਲੈ ਭਾਈ, ਮੈਂ ਫੇਰ ਆਉਂਗੀ ਭੈਣੇ।
ਕੋਈ ਨਾ, ਦੇ ਆਵਾਂਗੇ।
ਗਲਤੀ ਤਾਂ ਤੇਰੀ ਹੈ ਜਿਹੜੀ ਨੇ ਦੇ ਤੇ।
ਚੱਲ ਭੈਣੇ, ਮੇਰੀ ਗਲਤੀ ਹੈ ਹੁਣ ਮੇਰੇ ਤੋਂ।
ਹਾਂ।